ਸੋ ਬੜਾ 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 ਇੱਕ ਮੁਤਾਬਕਿਆ ਹੋਇਆ TikTok ਤੇ ਸੁਗੰਦਾ ਸ਼ਰਮਾ ਤੇ ਪਿੰਕੀ ਤਾਰੀਵਾਲ ਸੋ ਇੱਕ ਬੜੀ ਲੈਟਰ ਆਹ ਵਾਇਰਲ ਹੋ ਗਈ ਹੈ ਕਿ ਸੁਗੰਦਾ ਸ਼ਰਮਾ ਨੇ ਜੜੀ ਇਹ ਘੁੰਮਣ ਘਮਾਉਣ ਨੂੰ ਤਠਾਰ ਰੱਖੀ ਹੈ ਬੁਲਟ ਰੱਖਿਆ ਪਿੰਕੀ ਤਾਰੀਵਾਲ ਵਾਲਾ ਪਟਾਕੇ ਪਾਉਣ ਨੂੰ ਸੋ ਸੀਐਮ ਨੂੰ ਵੀ ਸਾਡੇ ਪੰਜਾਬ ਦੇ ਸੀਐਮ ਨੂੰ ਵੀ ਲੈਟਰ ਲਿਖੀ ਹੈ ਮੈਂ ਇੰਡੀਅਨ ਸਿਟੀਜ਼ਨਾਂ ਮੈਨੂੰ ਮੇਰੀ ਰੱਖਸ਼ਾ ਕੀਤੀ ਜਾਵੇ ਮੇਰਾ ਫਲਾਣਾ ਟੇਂਗੜਾ ਹੁਣ ਉਹ ਲੈਟਰ ਨੂੰ ਜੇ ਤੁਸੀਂ ਪੜੋਗੇ ਮੈਂ ਪੂਰੀ ਲੈਟਰ ਪੜ੍ਹ ਲਈ ਤਾਂ ਕੁ ਮਨ ਕੇ ਰਿਚ ਪੈ ਜਾਂਦਾ ਬੰਦਾ ਪੜ ਕੇ ਕੀ ਹੈ ਕਿ ਮੁੰਡਾ ਗੱਲ ਹੈ ਕਿ ਗੱਲ ਕੀ ਹੈ ਸੋ ਗੱਲ ਇਸ ਤਰ੍ਹਾਂ ਹੋਈ ਹੈ ਕਿ ਹੂ ਇਜ਼ ਅ ਪਿੰਕੀ ਤਾਰੀਵਾਲ ਲੋਕ ਨਹੀਂ ਜਾਣਦੇ ਪਿੰਕੀ ਤਾਰੀਵਾਲ ਪ੍ਰੋਡਿਊਸਰ ਹੈ ਉਹ ਨਵੀਆਂ-ਨਵੀਆਂ ਕੁੜੀਆਂ ਨੂੰ ਲਾਂਚ ਕਰਦਾ ਕੁੜੀਆਂ ਦੀ ਲਾਈਫ ਬਣਾ ਦਿੰਦਾ ਬੰਦਾ ਪਰ ਬਿਨਾ ਕੰਪਰੋਮਾਈਜ਼ ਕੀਤੇ ਨਹੀਂ ਠੀਕ ਹੈ ਕੰਪਰੋਮਾਈਜ਼ ਉਹ ਬੰਦਾ ਸਾਫ਼ ਕਹਿੰਦਾ ਕੰਪਰੋਮਾਈਜ਼ ਕਰਨਾ ਪੈਣਾ ਮੇਰੇ ਨਾਲ ਪਰ ਮੈਂ ਤੁਹਾਨੂੰ ਸਟਾਰ ਬਣਾ ਦੂੰਗਾ ਜੋ ਅਸੀਂ ਇੰਡਸਟਰੀ ਚ ਇਹ ਚੀਜ਼ਾਂ ਸੁਨੀਏ ਉਹਨੇ ਇਹ ਲੇਡੀ ਸੁਗੰਧਾ ਸ਼ਰਮਾ ਬਾਉਂਡ ਸੀ ਉਹਦੇ ਨਾਲ ਵੀ ਡੋਨਟ نو 10 ਸਾਲ ਆਸਤੇ 15 ਸਾਲ ਆਸਤੇ ਉਹਨੇ ਮਹਾਲੀ ਚ ਨਕੋਠੀ ਬਣਾ ਕੇ ਦਿੱਤੀ ਇਹਦੇ ਜਿਹੜੇ ਜਿਹੜਾ ਸ਼ੋਅ ਆਫ ਕਰਦੀ ਹੁੰਦੀ ਸੀ ਟਿਕਟੌਕ ਤੇ ਪੀ ਮੈਂ ਪਤਾ ਨਹੀਂ ਐਲੋਵੀ ਦੇ ਪਰਸ ਮੈਂ ਹੀ ਰੱਖ ਸਕਦੀ ਹਾਂ ਹੋਰ ਕੋਈ ਸਿੰਗਰ ਨਹੀਂ ਰੱਖ ਸਕਦੀ ਮਹਿੰਗੇ ਤੋਂ ਮਹਿੰਗਾ ਕਪੜਾ ਬ੍ਰਾਂਡ ਦਾ ਜੁੱਤਾ ਮੈਂ ਹੀ ਪਾ ਸਕਦੀ ਹਾਂ ਹੋਰ ਕੋਈ ਸਿੰਗਰ ਨਹੀਂ ਪਾ ਸਕਦੇ ਨੇ ਬਹੁਤ ਸ਼ੋਅ ਆਫ ਕੀਤਾ ਲੇਡੀ ਨੇ ਬਹੁਤ ਆਪਣੇ ਆਪ ਨੂੰ ਦਿਖਾਣਾ ਵੇ ਮਾਸੂਮੀ ਬੜੀ ਹੈ ਮੈਂ ਤਾਂ ਦੁਨੀਆਦਾਰੀ ਨਹੀਂ ਪਤਾ ਉਹਨਾਂ ਨੇ ਕਿਹਾ ਕਿ ਮੇਰੇ ਪਿਓ ਮਰੇ ਨੂੰ ਪਤਾ ਨਹੀਂ ਇੰਨਾ ਚਿਰ ਹੋ ਗਿਆ ਮੈਂ ਇੰਨਾ ਕੁਝ ਘਰ ਚਲਾ ਰਹੀਆਂ ਮੈਂ ਔਖੀ ਆ ਮੈਂ ਇਹ ਬਈ ਸਾਡੇ ਵੀ ਡੈਡ ਮਰੇ ਨੂੰ 16 ਸਾਲ ਹੋ ਗਏ ਆ ਇਕੱਲੇ ਵੀ ਬੱ ਤੇਰਾ ਪਿਓ ਨਹੀਂ ਮਰਿਆ ਇੱਥੇ ਸਾਰਿਆਂ ਦੇ ਮਰਦੇ ਮਾਂ ਪਿਓ ਤਾਂ ਬੰਦੇ ਨੂੰ ਆਪਣੀ ਜ਼ਿੰਦਗੀ ਜਿਣੀ ਪੈਂਦੀ ਚਾਹੇ ਕੁੜੀ ਆ ਤਾਂ ਚਾਹੇ ਤੋ ਉਹਨ ਕਹਿੰਦੀ ਜੀ ਜਾਲੀ ਪੇਪਰ ਪਤਾ ਨਹੀਂ ਕੋਠੀ ਦਾ ਰੋਲਾ ਪਿਆ ਕਿ ਉਹਦੀ ਹੈ ਮੇਰੀ ਨਹੀਂ ਉਹਨੇ ਲੈਟਰ ਚ ਲਿਖਿਆ ਕਿ ਮੇਰੇ ਕੋਲ ਤਾਂ ਘਰ ਵੀ ਨਹੀਂ ਰਹਿਣ ਨੂੰ ਇਹਨੂੰ ਪੁੱਛਣ ਨਾਲ ਹੋਵੇ ਇੰਨੀ ਕਿ ਸਿੱਧੀ ਅੰਡਰ ਏਜ ਲੇਡੀ ਤਾਂ ਤੂੰ ਹੈ ਨਹੀਂ ਠੀਕ ਆ ਤੋ ਇੰਨੀ ਸ਼ਰੀਫ ਲੇਡੀ ਵੀ ਹੈ ਨਹੀਂ ਜਦੋਂ ਮੈਨੂੰ ਸਮਝ ਨਹੀਂ ਆਉਂਦਾ ਵੀ ਜਦੋਂ ਇਹ ਕੁੜੀਆਂ ਖੁਦ ਨੀ ਵਸਤਰ ਹੋ ਕੇ ਡਾਇਰੈਕਟਰ ਪੈਟਰੂਲਸ ਨਾਲ ਖੁਦ ਕੰਪਰੋਮਾਈਜ਼ ਕਰਦੀਆਂ ਫੇਰੇ ਬਾਅਦ ਕਿ ਮੈਂ ਕਹਿ ਦਿੰਦੀ ਕਿ ਫਲਾਣੇ ਨੇ ਮੇਰਾ ਰੇਪ ਕਰਤਾ ਫਲਾਣੇ ਨੇ ਮੇਰਾ ਬਲਤਕਾਰ ਕਰ ਸੋ ਇੰਡਸਟਰੀ ਬਾਰੇ ਤਾਂ ਸਾਰਿਆਂ ਨੂੰ ਪਤਾ ਚਾਹੀ ਬਾਲੀਵੁੱਡ ਲਾ ਲੋ ਚਾਹੀ ਤੁਸੀਂ ਪਾਲੀਵੁੱਡ ਲਾ ਲੋ ਚਾਹੀ ਪੰਜਾਬੀ 뮤직 ਇੰਡਸਟਰੀ ਆ ਚਾਹੀ ਬੰਬਈ ਦੀ ਇਹਦੇ ਵਿੱਚ ਇੰਡਸਟਰੀ ਚ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਅਕੀ ਆਉਂਦੀਆਂ ਜੇ ਤੁਸੀਂ ਇੱਕ ਬਿਹਤਰੀਨ ਕਲਾਕਾਰ ਐਕਟਰ ਜਾਂ ਸਿੰਗਰ ਬਨਣਾ ਜਾਂ ਤਾਂ ਤੁਹਾਡੇ ਜੇਬ ਵਿੱਚ ਨੋਟ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਪ੍ਰਮੋਟ ਕਰ ਲੋਗੇ ਹਾਈਲਾਈਟ ਕਰ ਲੋਗੇ ਪਰ ਜੇ ਤੁਹਾਡੇ ਕੋਲ ਨੋਟ ਨਹੀਂ ਹੈ ਸਪੈਸ਼ਲ ਫਾਰ ਗਰਲਸ ਫਿਰ ਉਹ ਪ੍ਰੋਡਿਊਸਰ ਡਾਇਰੈਕਟਰ ਸਿੰਗਰ ਉਹਨਾਂ ਨੂੰ ਕੰਪਰੋਮਾਈਜ਼ ਕਰਨੇ ਪੈਂਦੇ ਆ ਸੋ ਹੁਣੇ ਬੀਬਾ ਜੀ ਕਹਿੰਦੀ ਸੀ ਕਿ ਸਟੇਜ ਸ਼ੋਅ ਕੱਲੇ ਲਾਣ ਲੱਗ ਗਈਆਂ ਵੀ ਮੈਂ ਕੱਲੇ ਲਾਉਣੇ ਆ ਸਟੇਜ ਸ਼ੋਅ ਮੈਨੂੰ ਇਹਦੇ ਪ੍ਰੋਡਿਊਸਰ ਦੀ ਲੋੜ ਨਹੀਂ ਇਹਨੂੰ ਮੈਂ ਕਮਿਸ਼ਨ ਕਿਉਂ ਦਵਾਂ ਭਈ ਇੰਨੇ ਸਾਲਾਂ ਤੋਂ ਕਦੋਂ ਆਇਆ ਸੀ ਗਾਣਾ ਬੁਲਟ ਪਟਾਕੇ ਮਾਰਦਾ ਕਦੋਂ ਦਾ ਆਇਆ ਤੁਸੀਂ ਉਹ ਉਹ ਟਾਈਮ ਨੋਟ ਕਰ ਲਓ ਤੇ ਹੁਣ ਦਾ ਕਰ ਲਓ ਇੰਨਾ ਚਿਰ ਤੁਸੀਂ ਬੀਬਾ ਜੀ ਸੁੱਤੇ ਹੋਏ ਸੀ ਜਿਕੇ ਨੇ ਮੋਹਾਲੀ ਦੇ ਕੋਠੀ ਵੀ ਮੇਰੀ ਨੇ ਉਹ ਤਾਂ ਟਿਕਟਾਕ ਤੇ ਬੜਾ ਰੋਲਾ ਪਾਇਆ ਸੀ ਮੇਰੀ ਕੋਠੀ ਤਿਆਰ ਹੋ ਰਹੀ ਹੈ ਮੋਹਾਲੀ ਵਿੱਚ ਦੇਖੋ ਮੈਂ ਆ ਇੰਟੀਰੀਅਰ ਡਿਜ਼ਾਈਨ ਕਰ ਰਹੀ ਹਾਂ ਉਦੋਂ ਨਹੀਂ ਪਤਾ ਸੀ ਵੀ ਕੋਠੀ ਨੀ ਆ ਹੁਣ ਪਿੰਕੀ ਧਾਰਿਆਲ ਨੂੰ ਜੇ ਰੈਸਟ ਪੈ ਗਈ ਆ ਹੀ ਹੋ ਗਿਆ ਉਹ ਹੋ ਗਿਆ ਫਲਾਣਾ ਹੋ ਗਿਆ ਦੇਖੋ ਮੈਂ 올ਰੀਡੀ ਨਹੀਂ ਕਿ ਮੈਂ ਇੱਕ ਬੰਦੇ ਨੂੰ ਕਹਾਂ ਵੀ ਕੋਈ ਬੰਦਾ ਗਲਤ ਹੈ ਤਾਂ ਦੂਜਾ ਸਹੀ ਹੈ ਤਾੜੀ ਹਮੇਸ਼ਾ ਦੋਨੋਂ ਹੱਥ ਨਾਲ ਲੱਗਦੀ ਹੈ ਸੋ ਔਰਤ ਬੜਾ ਸੋਖਾ ਰਿਲੇਸ਼ਨ ਬਣਾ ਕੇ ਮਰਦ ਨਾਲ ਬਾਅਦ ਵਿੱਚ ਬਲੇਮ ਕਰਨਾ ਕਿ ਇਹਨੇ ਮੇਰੇ ਨਾਲ ਐ ਕਰ ਲਿਆ ਇਹਨੇ ਕੋਠੀ ਦੇ ਪੇਪਰ ਵਿੱਚ ਇਹਦੇ ਨਾਮ ਹੀ ਸੀ ਇਹ ਮੇਰੇ ਸਾਰਾ ਪੈਸਾ ਖਾ ਗਿਆ ਜਿਹੜੇ ਇਹਨੇ ਬ੍ਰਾਂਡ ਦੇ ਦੇ ਖਰਚੇ ਸੀ ਬ੍ਰਾਂਡ ਦੇ ਕੱਪੜੇ ਸੀ ਇਹਨਾਂ ਉਹ ਤੁਸੀਂ ਇਹਨੂੰ ਦੇਖੋ ਹਰੇਕ ਵੀਡੀਓ ਚ ਕਿੰਨਾ ਮਹਿੰਗਾ ਦਾ ਡਰੈਸ ਆ ਕੋ ਸਾਰਾ ਪਿੰਕ ਹੀ ਧਾਰਿਆ ਮਲ ਪੇ ਕਰਦਾ ਰਿਹਾ ਚਲੋ ਹੁਣ ਆਪਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਆਪਸ ਚ ਕੀ ਸੰਬੰਧ ਸੀ ਲੰਬੇ ਟਾਈਮ ਤੋਂ ਸੋ ਗਾਇ ਅ ਸਿੰਗਰਸ ਫੋਰਨਚ ਵੀ ਜਾਂਦੀਆਂ ਉੱਥੇ ਵੀ ਪ੍ਰਮੋਟਰ ਨਾਲ ਜਿਹੜੇ ਕੰਪਨੀ ਲਈ ਹੁੰਦੇ ਹਨ ਉਹ ਕਹਿੰਦੇ ਫਲਾਣਾ ਪ੍ਰਮੋਟਰ ਸ਼ੋ ਤਾ ਦੇਗਾ ਇਹਦੇ ਨਾਲ ਕੰਪਰੋਮਾਈਜ਼ ਕਰੋ ਇਹ ਤਾਂ ਖੁੱਲੇ ਆਮ ਚੱਲਦਾ ਗੰਦ ਸੋ ਮੈਂ ਇਸ ਚੀਜ਼ ਨੇ ਸਮਝਦੀ ਆ ਕਿ ਯਾਹ ਤਾਂ ਤੁਸੀਂ ਦੇ ਵਪਾਰ ਦਾ ਧੰਦਾ ਕਰ ਲੋ ਜਿਹੜੀਆਂ ਦੇਹ ਵਪਾਰ ਦਾ ਧੰਦਾ ਕਰਦੀਆਂ ਉਹ ਆਪਣਾ ਜਿਸਮ ਵੇਚ ਕੇ ਖਾਂਦੀਆਂ ਸੋ ਜਿਹੜੀ ਕੁੜੀ ਦੇ ਅੰਦਰ ਟੈਲੈਂਟ ਹੈ ਗਾਣ ਦਾ ਜਾਂ ਤੁਹਾਡੀ ਵਾਇਸ ਬਹੁਤ ਅੱਛੀ ਹੈ ਐਂਡ ਯੂ نو ਥੈਟ ਕਿ ਤੁਹਾਡੇ ਕੋਲ ਟੈਲੈਂਟ ਹੈ ਫਿਰ ਤੁਸੀਂ ਜਿਸਮ ਦਾ ਵਪਾਰ ਕਿਉਂ ਕਰਦੀਆਂ ਹੋ ਫਿਰ ਤੁਸੀਂ ਕਿਉਂ ਜਿਸਮਾਂ ਦੀ ਨਿਲਾਮੀ ਕਰਕੇ ਡੈਕਟਰ ਪ੍ਰੋਡਿਊਸਰ ਨਾਲ ਆਪਣੀ ਸੈਟਿੰਗਸ ਕਰਕੇ ਫਿਰ ਤੁਸੀਂ ਸਿੰਗਰ ਬਣਦੀਆਂ ਹੋ ਜਾਂ ਐਕਟਰ ਬਣਦੀਆਂ ਹੋ ਜਾਂ ਮਾਡਲਸ ਬਣਦੀਆਂ ਹੋ ਕਿਉਂਕਿ ਤੁਹਾਨੂੰ ਪਤਾ ਹੁੰਦਾ ਤਾਂ ਵਿੱਚ ਕੁਆਲਿਟੀ ਨਹੀਂ ਹੈ ਤਾਂ ਤੁਸੀਂ ਗੰਦੇ ਕੰਮ ਕਰਕੇ ਉਪਰਾਂ ਮੇਪਾ বলিউড ਦੇ ਹੀਰੋਇਨ ਸੱਚ ਉਹਨਾਂ ਨੇ ਬਹੁਤ ਪ੍ਰੋਡਿਊਸਰ ਡੈਕ ਨਾਲ ਕੰਪਰੋਮਾਈਜ਼ ਕਰਕੇ ਅੱਜ ਵੱਡੇ ਵੱਡੇ ਸਟਾਰ ਬਣ ਕੇ ਬੈਠੀਆਂ ਹੋਈਆਂ ਪਰ ਮੇਰੇ ਸਾਹਮਣੇ ਇਹ ਵੀ ਜੀ ਦੌਲਤ ਇਹ ਵੀ ਜੀ ਸ਼ੋਹਰਤ ਆ ਥੋਆ ਇਹ ਵੀ ਜੀ ਦੌਲਤ ਤੇ ਸ਼ੋਹਰਤ ਜਿੱਥੇ ਤੁਸੀਂ ਆਪਣੀ ਇੱਜ਼ਤ ਦੀ ਨਿਲਾਮੀ ਕਰ ਰਹੇ ਹੋ ਸੋ ਪਿੰਕੀ ਤਾਰੀਵਾਲ ਨੇ ਕਾਫੀ ਲੰਬੇ ਸਮੇਂ ਤੱਕ ਇਸ ਲੇਡੀ ਨੂੰ ਪ੍ਰੋਮੋਟ ਕੀਤਾ ਬਹੁਤ ਇਤੇ ਪੈਸਾ ਲਾਇਆ ਹੁਣ ਜਦੋਂ ਇਹ ਕੰਟਰੈਕਟ ਤੋਂ ਬਾਹਰ ਹੋ ਗਈ ਤੇ ਮੈਂ ਡਾਇਰੈਕਟ ਸ਼ੋ ਲਾਵਾ ਡਾਇਰੈਕਟ ਪੈਸਾ ਕਮਾਵਾ ਦਿਸਣ ਡੈਟ ਤੇ ਉਹਦੇ ਉੱਪਰ ਬਲੇਮ ਲੱਗੇ ਤਾਂ ਮੈਂ ਤਾਂ ਦੇਖੋ ਜੀ ਪੰਜਾਬ ਦੀ ਸਰਕਾਰ ਨੂੰ ਮੇਰੀ ਇਹ ਇੱਕੋ ਹੀ ਅਪੀਲ ਹੈ ਵੀ ਕੱਲੇ ਉਸ ਮਰਦ ਵਿੱਚ ਨੁਕਸਾਨ ਨਾ ਕਰੋ ਇਹ ਬੀਬੀ ਜੀ ਵੀ ਘਟਣੀ ਹੈ ਫੇਰ ਜੀ ਇਹ ਪਿੰਕੀ ਧਾਰੇਵਾਲ ਦੇ ਪਤਾ ਨਹੀਂ ਕੋਈ ਭੈਣ ਦਾ ਮੁੰਡਾ ਜਿੰਨਾ ਕਿ ਮੈਨੂੰ ਅੱਜ ਜੋ ਮੈਂ ਆਪਣੀ ਖਬਰ ਸਾਰੀ ਇਕੱਠੀ ਕੀਤੀ ਹੈ ਕਿ ਉਹਨੂੰ ਰਖੜੀ ਬੰਦੀ ਰੁਕੜੀ ਬੰਦੀ ਸੀ ਉਹ ਕਹਿੰਦਾ ਸੀ ਕਿ ਮੇਰੇ ਭੈਣ ਦੇ ਮੁੰਡੇ ਨਾਲ ਵਿਆਹ ਕਰ ਲਿਆ ਉਹ ਕਹਿੰਦੀ ਮੈਂ ਵਿਆਹ ਕਿਵੇਂ ਕਰ ਲਾਂ ਮੈਂ ਤਾਂ ਰਖੜੀ ਬੰਨ ਹੀ ਰਹੀ ਆ ਜੋ ਕਾਣੀਆਂ ਵਿੱਚੋਂ ਹੀ ਪਤਾ ਚੱਲੀ ਆ ਵੀ ਦੇਖੋ ਇਹ ਨਾ ਸੋਚੋ ਵੀ ਜੇ ਪਤਾ ਨਹੀਂ ਫਲਾਣੇ ਬੰਦੇ ਨਾਲ ਹੋਣੀ ਹੈ ਤਾਂ ਆਪਣੇ ਭੈਣ ਦੇ ਮੁੰਡੇ ਨਾਲ ਕਿਉਂ ਵਿਆਹ ਕਰਾਊਗਾ ਇੰਡਸਟਰੀ ਆ ਗਰ ਗਈ ਹੋਈ ਆ ਇਹ ਗੱਲ ਯਾਦ ਰੱਖਿਓ ਇੱਥੇ ਉਹੀ ਇੰਡਸਟਰੀ ਦੇ ਵਿੱਚ ਉਹੀ ਬੰਦਾ ਨੇਮ ਤੇ ਫੇਮ ਕਮਾਏਗਾ ਜੋ ਆਪਣੇ ਆਪ ਨੂੰ ਪੂਰੇ ਖਿੱਚੜ ਦੇ ਵਿੱਚ ਤਸੇਗਾ ਤੁਹਾਨੂੰ ਮੈਂ ਪਹਿਲੇ ਵੀ ਆਖਿਆ ਜੇ ਜੇਬ 'ਚ ਨੋਟ ਆ ਤਾਂ ਤੁਸੀਂ ਸਟਾਰ ਹੋ ਜੇ ਨੋਟ ਨਹੀਂ ਆ ਸਟ੍ਰਗਲਰ ਹੋ ਫਿਰ ਸ਼ੋਸ਼ਨ ਹੋਏਗਾ ਤੁਹਾਡਾ ਸੋ ਕੁੜੀਆਂ ਖੁਦ ਆਪਣਾ ਸ਼ੋਸ਼ਨ ਕਰਾਉਂਦੀਆਂ ਨੇ ਡਾਇਰੈਕਟਰਾਂ ਕੋਲੋਂ ਪ੍ਰੋਡਿਊਸਰਾਂ ਕੋਲੋਂ ਸਿੰਗਰਾਂ ਕੋਲੋਂ ਜਿਹੜੇ ਫਿਲਮ ਬਣਾਉਂਦੇ ਉਹਨਾਂ ਕੋਲੋਂ ਖੁਦ-ਖੁਦ ਆਪਣੀ ਮਰਜ਼ੀ ਨਾਲ ਕੋਈ ਡਾਇਰੈਕਟਰ ਪ੍ਰੋਡਿਊਸਰ ਰੇਪ ਨਹੀਂ ਕਰਦਾ ਕਿਸੇ ਕੁੜੀ ਦਾ ਕੋਈ ਡਾਇਰੈਕਟਰ ਪ੍ਰੋਡਿਊਸਰ ਤੱਕ ਕਾ ਜ਼ਬਰਦਸਤੀ ਨਹੀਂ ਕਰਦਾ ਕੁੜੀਆਂ ਆਪਣੀ ਮਰਜ਼ੀ ਨਾਲ ਕਰਦੀਆਂ ਕਿਉਂ ਫੇਮ ਨੇਮ ਪੈਸਾ ਆ ਜਾ ਰਿਹਾ ਹੈ ਨਾ ਕੰਦਾ ਆਪਣਾ ਕਰੈਕਟਰ ਨੂੰ ਇੰਨਾ ਥੱਲੇ ਸੁੱਟ ਕੇ ਤੁਸੀਂ ਕਿਹੜੇ ਫੇਮ ਨੇਮ ਚੁਤੁਰੀਆਂ ਫਿਰਦੀਆਂ ਹੋ ਸੋ ਸੁਗੰਧਾ ਸ਼ਰਮਾ ਨੇ ਪੂਰੀ ਗੱਲ ਨਹੀਂ ਦੱਸੀ ਕਿਉਂਕਿ ਕੁਝ ਇਨਸਲਟ ਆਉਦੀ ਸੋ ਪੜੀ ਦੋਨੋਂ ਹੱਥ ਵੱਜੀ ਹੈ ਤੁਸੀਂ ਇਕੱਲਾ ਪਿੰਕੀ ਤਾਰੀਵਾਲ ਨੂੰ ਬਲੇਮ ਨਾ ਕਰੋ ਗੰਦਾ ਸ਼ਰਮਾ ਦਾ ਆਮ ਦੀ ਜਨਾਨੀ ਹੈ ਨਾ ਇਹ ਉਹ ਸ਼ੈ ਹੈ ਜਿਹਨੂੰ ਤੁਸੀਂ ਲੈ ਚੰਗੀ ਤਰ੍ਹਾਂ ਜਾਣਿਆ ਨਹੀਂ ਤੇ ਅੱਜ ਇਹ ਇਨੋਸੈਂਟ ਵਿਚਾਰੀ ਇੱਕ ਜਿਹੜੀ ਔਰਤ ਦੀ ਪਾਵਰ ਨਹੀਂ ਹੁੰਦੀ ਮੈਂ ਔਰਤ ਅਬਲਾ ਨਾਰੀ ਮੈਂ ਵਿਚਾਰੀ ਉਹ ਅਬਲਾ ਨਾਰੀ ਬਣ ਕੇ ਅੱਜ ਇਹ ਕਹਿ ਰਹੀ ਕਿ ਮੈਂ ਆਮ ਟੋਟਲੀ ਇਨੋਸੈਂਟ ਮੈਨੂੰ ਤਾਂ ਜੀ ਪਤਾ ਹੀ ਨਹੀਂ ਕੁਝ ਜੀ ਮੇਰੇ ਨਾਮ ਤੇ ਕਿੱਥੇ ਦਸਤਾਵੇਜ਼ ਜਾਲੀ ਕਰਕੇ ਕੋਈ ਪੇਪਰ ਵਰਕ ਕਰ ਰਿਹਾ ਉਹ ਜਾਂ ਮੇਰੀ ਕੋਠੀ ਮੈਨੂੰ ਪਤਾ ਹੀ ਨਹੀਂ ਸੀ ਮੋਹਾਲੀ ਵਾਲੀ ਕੋਠੀ ਮੇਰੀ ਨਹੀਂ ਉਹ ਤਾਂ ਉਹਦੇ ਨਾਮ ਸੀ ਐਦਾਂ ਕਰੀ ਹੋ ਸਕਦਾ ਜਿੰਨੀ ਉਹ ਸ਼ਾਪਟਰ ਲੇਡੀ ਹੈ ਤਾਂ ਹੋ ਸਕਦਾ ਕਰੀ ਘਾਟ ਘਾਟ ਤਾਂ ਉਹਨੇ ਪਾਣੀ ਪੀਤਾ ਸੋ ਦੈਟਸ ਰੀਲੀ ਬੈਡ ਕਿ ਜਦੋਂ ਇੱਕ ਕੰਪਨੀ ਵਾਲੇ ਪ੍ਰੋਡਿਊਸਰ ਨਾਲ ਇੱਕ ਸਿੰਗਰ ਦਾ ਕੋਈ ਕੰਟਰੈਕਟ ਟੁੱਟਦਾ ਸਮਝ ਦੁਨੀਆ ਚ ਜਲੂਸ ਕੱਢਣ ਤੋਂ ਬੈਸਟ ਆ ਤੁਸੀਂ ਬੈਠੋ ਆਪਸ ਚ ਬੈਠ ਕੇ ਆਪਣੀ ਡੀਲ ਕਰੋ ਕਹੋ ਵੀ ਠੀਕ ਆ ਭਾਈ ਤੇਰੀ ਮੇਰੀ ਨਹੀਂ ਬੰਦੀ ਜਾਂ ਆਹ ਪ੍ਰੋਬਲਮਸ ਹੈ ਜਾਂ ਮੈਂ ਇੰਨੇ ਲੱਖ ਲਵਾਂਗੀ ਜਾਂ ਮੇਰੇ ਹਰ ਸ਼ੋਅ ਦੇ ਵਿੱਚ ਇੰਨਾ ਮੇਰਾ ਕਮਿਸ਼ਨ ਹੋਣਾ ਚਾਹੀਦਾ ਜੇ ਉਹ ਤੁਹਾਡਾ ਪ੍ਰੋਡਿਊਸਰ ਨਹੀਂ ਅਲਾਉ ਕਰਦਾ ਤੇ ਕੋਰਟ ਦੇ ਜ਼ਰੀਏ ਜਾਓ ਸੋਸ਼ਲ ਮੀਡੀਆ ਤੇ ਕਿ ਦੂਜੇ ਮਿੱਟੀ ਪਾ ਕੇ ਗੰਦ ਪਾ ਕੇ ਜਿਹੜੀ ਦੁਨੀਆ ਇਹ ਦੁਨੀਆ ਪਬਲਿਕ ਬੱਚਾ ਨਹੀਂ ਹੈ ਪਬਲਿਕ ਸਭ ਚੁੱਕ ਕੁਝ ਜਾਣਦੀ ਹੈ ਪਬਲਿਕ ਨੂੰ ਪਤਾ ਹੈ ਕਿ ਕੁੜੀਆਂ ਕਿਵੇਂ ਇੰਡਸਟਰੀ ਚ ਆ ਕੇ ਸਟਾਰ ਮਾਡਲ ਸਿੰਗਰ ਬਣਦੀਆਂ ਦੇ 노ਸ ਦੈਟ ওকে ਸੋ ਜੇ ਉਸ ਆਪਣਾ ਵੀ ਕੱਢਣਾ ਉਹ ਪ੍ਰੋਡਿਊਸਰ ਦਾ ਵੀ ਫੇਰ ਕਹਿ ਦੇਣਾ ਉਹੀ ਅਬਲਾ ਨਾਰੀ ਵਾਲੀ ਕਹਾਣੀ ਜੀ ਮੇਰੇ ਨਾਲ ਆਇਆ ਹੋ ਗਿਆ ਤੱਕਾ ਹੋ ਗਿਆ ਖਵਾਲ ਦੀ ਗੱਲ ਆ ਅੱਗੇ ਤਾਂ ਕੋਈ ਪਿੰਕੀ ਧਰੇਵਾਲ ਦੇ ਖਿਲਾਫ ਮੈਂ ਕੋਈ ਅਸੀ ਆਪਈ ਨਹੀਂ ਦੇਖੀ ਵੀ ਕਿਸੇ ਕੁੜੀ ਨਾਲ ਤੱਕਾ ਕਰ ਗਿਆ ਤੁਸੀਂ ਤੱਕਾ ਕਰਾਨੀ ਆਪ ਤਨਵਾਪ ਨੂੰ ਚਸਕੇ ਹੁੰਦੇ ਪੈਸਿਆਂ ਦੇ ਵੱਲ ਸੋਨੇ ਮਹਿੰਗੇ ਕੱਪੜਿਆਂ ਦੇ ਲੋਕਾਂ ਨੂੰ ਸ਼ੋਅ ਆਫ ਕਰਨਾ ਗੱਡੀ ਦਿਖਾਉਣੀ ਆ ਸ਼ੋਅ ਆਫ ਕਰਨਾ ਮ I very rich ਮੈਂ ਪਤਾ ਨਹੀਂ ਸਾਰੀ ਪੰਜਾਬੀ ਸਿੰਗਰਾ ਥੱਲੇ ਲਾਤੀਆਂ ਮੇਰੇ ਕੱਪੜੇ ਦੇਖੋ ਜੀ ਮਹਿੰਗੇ ਤਾਂ ਮੈਂ ਹੀ ਡਰੈਸਾਂ ਹੁੰਦੀਆਂ ਸੋ ਸ਼ੋਅ ਆਫ ਕਰਨਾ ਕੀ ਮਰ ਬੰਦੇ ਨੂੰ ਬਹੁਤ ਮਹਿੰਗਾ ਪੈਂਦਾ ਸੋ ਸਿੰਪਲ ਸਿਟੀ ਲਾਈਫ ਜਿਓ ਮੈਂ ਆ ਮੈਂ ਜਿਵੇਂ ਆ ਮੈਂ ਓਵੇਂ ਆ ਮੈਂ ਹੈਪੀ ਹਾਂ ਮੈਨੂੰ ਕੋਈ ਕੁਝ ਬੋਲੀ ਜਾਵੇ ਮੈਨੂੰ ਕਹਵੇ ਗਰੀਬ ਮੈਨੂੰ ਕੋ ਮੀਡਲ ਕਲਾਸ ਮੈਨੂੰ ਕੋ ਅਮੀਰ ਮੈਂ ਇੱਕ ਇਨਸਾਨ ਐ ਔਰ ਮੈਨੂੰ ਜੋ ਆ ਸਾਰਾ ਕੁਝ ਮੈਸਵੇਰੀਓ ਲੈਟਰ ਪੜ੍ਹੀ ਉਹ ਚ ਖਟ ਗਿਆ ਸਮਥਿੰਗ ਫਿਸ਼ੀ ਤਾਂ ਮੈਂ ਵੀਡੀਓ ਬਣਾਤੀ ਮੈਨੂੰ ਪਤਾ ਹੈ ਬਹੁਤ ਲੋਕਾਂ ਨੂੰ ਮੇਰੀ ਵੀਡੀਓ ਤੇ ਅਪੱਤਿਚਨਕ ਸਵਾਲ ਉੱਠਨੇ ਆ ਬਹੁਤ ਲੋਕਾਂ ਨੂੰ ਮੇਰੇ ਕੁਝ ਵਰਡਸ ਪਸੰਦ ਨਹੀਂ ਆਉਣੇ ਆਈ ਡੋਨਟ ਕੇਅਰ ਪਰ ਜਸਟਿਸ ਕਰਨਾ ਤਾਂ ਪੰਜਾਬ ਪੁਲਿਸ ਤੋਂ ਪੰਜਾਬ ਸਰਕਾਰ ਤੋਂ ਮੇਰੀ ਅਪੀਲ ਆ ਕਿ ਦੋਨੋਂ ਪੱਖ ਬਰਾਬਰ ਰੱਖੇ ਜਾਣ ਕੱਲਾ ਇਹ ਉਹ ਕੁੜੀ ਨੂੰ ਇਨੋਸੈਂਟ ਨਾ ਮੰਨੋ ਉਹ ਬੰਦੇ ਨੂੰ ਵੀ ਸੁਣੋ ਕਿਉਂਕਿ ਵਾਕਿਆ ਉਹ ਬੰਦੇ ਨੇ ਇਹਦੇ ਉੱਪਰ